ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੀ ਸਹਿਜਪ੍ਰੀਤ ਦੇ ਲੱਗਣ ਲੱਗਾ ਆ ਟੀਕਾ, ਇਸ ਕਰਕੇ ਅਸੀਂ ਚੱਲੇ ਆ ਡਿਸਪੈਂਸਰੀ ਨੂੰ। ਅੱਜ ਮੇਰੀ ਸਹਿਜੂ ਦੇ ਲੱਗੂਗਾ ਟੀਕਾ, ਹੈ ਨਾ ਸਹਿਜ? ਅੱਜ ਸਾਡੀ ਸਹਿਜਪ੍ਰੀਤ ਦੇ ਲੱਗੂਗਾ ਟੀਕਾ, ਕਿਉਂਕਿ ਸਾਡੀ ਸਹਿਜਪ੍ਰੀਤ ਹੋ ਗਈ ਆ ਪੂਰੇ ਛੇ ਮਹੀਨਿਆਂ ਦੀ ਹੋਣ ਲੱਗੀ ਆ। ਸਹਿਜੂ, ਉਹ ਸਹਿਜੂ।
ਸਹਿਜ।
ਇਹ ਦੇਖ ਲਓ ਜੀ ਇੱਕ ਵਾਰ ਫੇਰ ਸਾਡੇ ਪਿੰਡ ਦਾ ਗੁਰਦੁਆਰਾ। ਆ ਮੇਰੀ ਸਹਿਜ।
ਕਦੋਂ ਫੇਰ ਕਰੀ ਸਹਿਜੂ? ਮੇਰਾ ਗੁੱਗਾ ਬੜਾ ਭੈੜਾ ਹੋਇਆ ਪਿਆ ਵਾ। ਆਣਾ ਅੱਗੇ। ਸਹਿਜੂ, ਸਾਹ ਚੜ ਗਿਆ ਓਏ। ਆਏ ਸਹਿਜੂ, ਛੋੜ ਨਾ ਮੈਨੂੰ ਪਾਣੀ ਚ।
ਆਹ ਦੇਖੋ ਜੀ ਸਾਡੇ ਪਿੰਡ ਦੇ ਪੁਰਾਣੇ ਘਰ, ਜਿਨ੍ਹਾਂ ਨੂੰ ਲੋਕੀ ਛੱਡ ਛੱਡ ਕੇ ਬਾਹਰਲੇ ਦੇਸ਼ਾਂ 'ਚ ਪਹੁੰਚੇ ਹੋਏ ਨੇ।
ਸੋ ਗਈ ਇਹ, ਸੋ ਗਈ ਭੈਂਦੋ।
ਹੂੰ ਪੁੱਤ, ਟੀਕਾ ਲੱਗਣਾ ਅੱਜ ਤੇਰੇ, ਸੋਣਾ ਸੋਣਾ ਕੋਈ ਨਹੀਂ ਹੈਗਾ।
ਮੇਰੇ ਵਾਲਾਂ ਦਾ ਪਤਾ ਹੈ ਕੀ ਪਿਆ ਵਾ। ਅੱਗੇ।
ਸਾਡੀ ਡਿਸਪੈਂਸਰੀ ਸਾਡੇ ਪਿੰਡ ਤੋਂ ਬਾਹਰ-ਬਾਹਰ ਹੈਗੀ ਹੈ ਜੀ। ਤੇਰੇ 'ਚ ਕੋਈ ਟੈਲੈਂਟ ਹੈਗਾ? ਕਿਹੜਾ ਟੈਲੈਂਟ ਤੇਰੇ 'ਚ ਪੁੱਤ? ਅੱਛਾ, ਇਹ ਵਾਲਾ ਟੈਲੈਂਟ ਆ। ਓ ਮਾਈ ਗੋਡ, ਬੱਚੇ, ਬਹੁਤ ਵਧੀਆ ਟੈਲੈਂਟ ਆ ਤੁਹਾਡੇ ਵਿੱਚ। ਇਹ ਟੈਲੈਂਟ ਜਾਰੀ ਰੱਖਿਓ, ਕਿਉਂਕਿ ਇੱਦਾਂ ਟੈਲੈਂਟ ਮੁੜ ਕੇ ਬਾਰ-ਬਾਰ ਨਹੀਂ ਮਿਲਦਾ ਹੁੰਦਾ। ਬਸ ਕਰੋ। ਤੈਨੂੰ ਕਿਹਨੇ ਕੁੱਟਿਆ? ਤੂੰ ਕਾਹਤੇ ਸੁੱਤੇ ਆ?
ਸਹਿਜੂ, ਉਹ ਦੇਖ, ਪੈ ਗਈ ਨਾ ਲੱਤ ਨੂੰ, ਬਹੂ ਨਿਕਲ ਗਿਆ ਹੱਥ ਤੇ ਲਾ ਉੱਠ ਕੇ ਵੀ ਖੜ ਗਈ ਅਗਲੀ। ਹੂੰ।
ਆਹ ਦੇਖੋ ਸਾਡੇ ਪਿੰਡ ਦੀਆਂ ਕੋਠੀਆਂ। ਲੋਕੀ ਬਾਹਰ ਗਏ ਆ ਛੱਡ ਕੇ ਆਪਣੀਆਂ ਸੋਹਣੀਆਂ ਸੋਹਣੀਆਂ ਕੋਠੀਆਂ।
ਇਹ ਮੇਰਾ ਫੋਨ ਨਹੀਂ ਲਈ
ਲਿਆਈ ਆ, ਵਿੱਚ ਪਾਇਆ।
ਸੌਂਦੀ ਪਈ ਚੜੇਲ।
ਆ ਜੀ ਸਾਡੇ ਪਿੰਡ ਦਾ ਮੰਦਿਰ ਹੈਗਾ ਆ। ਇੱਥੇ ਆਂਦੇ ਹੁੰਦੇ ਆਪਾਂ ਕਦੀ ਕਦੀ। ਤੇ ਨਾਲ ਹੀ ਸਾਡੇ ਪਿੰਡ ਦਾ ਹੈਗਾ ਡਾਕਖਾਨਾ।
ਇਸ ਕਰਦੇ ਆ।
ਸਹੀ ਗੱਲ, ਨਿੱਕੇ ਨਿੱਕੇ ਨਿਆਣਿਆਂ ਨੂੰ ਪਸੰਦ ਆਉਂਦੇ ਨਿੱਕੇ ਨਿੱਕੇ ਕਾਕੇ।
ਸਾਡਾ ਕਾਕਾ ਸਾਰਿਆਂ ਨੂੰ ਪਸੰਦ ਆਉਂਦਾ ਭਾਵਾ, ਕੀ ਕਰੀਏ।
ਹੂੰ ਨੀਂਦ ਆਂਦੀ ਮੇਰੇ ਪੁੱਤ ਨੂੰ, ਬੜੀਆਂ ਨੀਨੀਆਂ ਆਂਦੀਆਂ।
ਇਹ ਮੇਰੇ ਤੇ ਗਈ ਆ ਭਰਾਵਾ, ਪਹਿਲਾਂ ਮੇਰੀਆਂ ਨੀਂਦਾਂ ਨਹੀਂ ਪੂਰੀਆਂ ਹੁੰਦੀਆਂ, ਸੁਣੀ ਮੈਂ ਦਸ ਦਸ ਗਿਆਰਾਂ ਵਜੇ ਤੱਕ ਬੈੱਡ ਨਹੀਂ ਛੱਡਦੀ ਹੁੰਦੀ ਸੀ।
ਹੁਣ ਇਹਦੀਆਂ ਨਹੀਂ ਹੁੰਦੀਆਂ।
ਸੌਣ ਨਹੀਂ ਦੇਣਾ ਇਹਨਾਂ ਟਾਈਮ ਜੇ ਸਾਰੇ ਨੂੰ ਕੱਲ ਤੋਰਨ ਲੱਗੀਆਂ।
ਕੀ ਪਤਾ ਹੁੰਦਾ ਤਾਂ ਉਲਟਾ ਹੋ ਜਾਵੇ।
ਸਹੀ ਗੱਲ ਆ, ਸਾਡੀ ਸੋਹਣੀਆਂ ਸੱਸ ਤੇ ਲਾ ਬਿਲਕੁਲ ਨਹੀਂ ਢਾਲਦੀ। ਆਹੋ, ਤੈਨੂੰ ਪਤਾ ਆ ਉਹ ਬਿੱਲੀ ਕਿੰਨੀ ਸੋਹਣੀ ਆ।
ਆ ਆ ਜੀ ਸਾਡੇ ਪਿੰਡ ਦੀ ਡਿਸਪੈਂਸਰੀ, ਜਿੱਥੇ ਅੱਜ ਬੱਚਿਆਂ ਦੇ ਟੀਕੇ ਲੱਗੇ ਜਾਣਗੇ।
ਨਿਆਣੇ ਰੋਣ ਲੱਡੂ ਊ ਕਰਦੇ ਉਹ ਬੁੱਗੂ ਲੈ ਤਾਂ।
ਜਨਤਾ ਪਹਿਲਾਂ ਹੀ ਬੈਠੀ ਹੈ। ਟੀਕਾ ਲੱਗੂਗਾ ਅੱਜ, ਹਨਾ ਸਹਿਜੂ? ਉਹ ਸਹਿਜ ਹੈ।